ਅੱਜ ਅਸੀਂ ਬਹੁਤ ਹੀ ਦੁਖੀ ਅਤੇ ਭਰੇ ਮਨਾਂ ਦੇ ਨਾਲ ਤੁਹਾਨੂੰ ਇਹ ਸੂਚਿਤ ਕਰਦੇ ਹਾਂ ਕਿ ਬੀਤੀ ਦਿਨੀ ਜੋ ਘਟਨਾਕ੍ਰਮ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ, ਸਿੰਘ ਸਾਹਿਬਾਨ ਦੇ ਨਾਲ ਹੋਇਆ, ਉਹਦੇ ਨਾਲ ਸਾਡੇ ਸਾਰਿਆਂ ਦੇ, ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਇੱਥੇ ਵਰਕਰ, ਅਹੁਦੇਦਾਰ ਸਾਹਿਬਾਨ ਬੈਠੇ ਆ, ਉਹਨਾਂ ਸਾਰਿਆਂ ਦੇ ਮਨਾਂ ਦੇ ਵਿੱਚ ਬਹੁਤ ਭਾਰੀ ਰੋਸ ਹੈ। ਸਾਨੂੰ ਬਹੁਤ ਸੱਟ ਲੱਗੀ ਹੈ। ਸਾਡਾ ਮਨ ਬੜਾ ਅੱਜ ਭਰਿਆ ਹੋਇਆ ਹੈ। ਬੜੇ ਦੁਖੀ ਹਾਂ ਅਸੀਂ। ਅੱਜ ਇਹ ਪ੍ਰੈਸ ਕਾਨਫਰੰਸ ਕਰਨ ਲੱਗੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਾਡੇ ਸਾਰਿਆਂ ਲਈ ਬਹੁਤ ਮਹਾਨ ਨੇ, ਸਰਵਉੱਚ ਨੇ। ਹਰ ਸਿੱਖ ਮਾਨਤਾ ਦਿੰਦਾ ਹੈ ਅਕਾਲ ਤਖਤ ਸਾਹਿਬ ਨੂੰ, ਪਰ ਬੀਤੇ ਦਿਨੀ ਅੰਤਰਿਮ ਕਮੇਟੀ ਨੇ ਜੋ ਜਥੇਦਾਰ ਸਾਹਿਬ ਨੂੰ ਹਟਾਉਣ ਦਾ ਫੈਸਲਾ ਕੀਤਾ, ਗਿਆਨੀ ਰਘਬੀਰ ਸਿੰਘ ਜੀ ਨੂੰ, ਗਿਆਨੀ ਸੁਲਤਾਨ ਸਿੰਘ ਜੀ ਨੂੰ, ਉਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਦੁੱਖ ਹੋਇਆ। ਅਸੀਂ ਲੋਕਾਂ 'ਚ ਵਿਚਰਨ ਵਾਲੇ ਲੋਕ ਹਾਂ, ਸ਼੍ਰੋਮਣੀ ਅਕਾਲੀ ਦਲ ਲਈ ਕੰਮ ਕਰਨ ਵਾਲੇ ਬੰਦੇ ਹਾਂ। ਅਸੀਂ ਸਾਰਿਆਂ ਨੇ ਹੀ ਚੋਣਾਂ ਦੌਰਾਨ ਵੀ ਜਾਂ ਜਦੋਂ ਕਦੇ ਮਾੜਾ ਸਮਾਂ ਪਿੱਛੇ ਅਕਾਲੀ ਦਲ ਤੇ ਰਿਹਾ, ਅਸੀਂ ਕੋਈ ਵੀ ਬੰਦਾ ਛੱਡ ਕੇ ਨਹੀਂ ਭੱਜਿਆ, ਅਸੀਂ ਖੜੇ ਰਹੇ ਹਾਂ। ਤੁਹਾਨੂੰ ਪਤਾ ਕਿ ਇੱਥੋਂ ਦਾ ਜਿਹੜਾ ਖਾਸ ਕਰ ਚਮਕੌਰ ਸਾਹਿਬ ਦਾ ਰਾਜਸੀ ਮਾਹੌਲ ਹੈ, ਉਹ ਬੜਾ ਖਤਰਨਾਕ ਹੁੰਦਾ ਹੈ, ਪਰ ਫਿਰ ਵੀ ਅਸੀਂ ਖੜੇ ਰਹੇ। ਪਰ ਅੱਜ ਜੋ ਸਥਿਤੀ ਆ ਗਈ, ਸਾਨੂੰ ਉਹ ਲੋਕਾਂ ਨੇ ਜਿਨ੍ਹਾਂ ਕੋਲ ਅਸੀਂ ਵੋਟਾਂ ਮੰਗਣ ਜਾਂਦੇ ਹਾਂ, ਜਿਹੜੇ ਸਾਡੇ ਸੱਜਣ ਮਿੱਤਰ ਨੇ, ਸਹਿਯੋਗੀ ਨੇ, ਉਹਨਾਂ ਸਾਰਿਆਂ ਨੇ ਇਹ ਗੱਲ ਸਲਾਹ ਕਰਕੇ ਕਿਹਾ ਕਿ ਹੁਣ ਵਕਤ ਆ ਗਿਆ ਕਿ ਹੁਣ ਪਾਣੀ ਸਿਰੋਂ ਲੰਘ ਗਿਆ। ਬੜੀ ਤਕਲੀਫ ਹੋਈ ਜਦੋਂ ਜਿਹੜੀ ਰਾਜਨੀਤੀ ਆ ਉਹ ਧਰਮ ਨੂੰ ਥੱਲੇ ਲਾ ਕੇ ਚੱਲੇ। ਸੋ ਅਸੀਂ ਇਹ ਬਰਦਾਸ਼ਤ ਨਹੀਂ ਕਰਦੇ। ਅਸੀਂ ਇਸ ਦੇ ਰੋਸ ਵਜੋਂ ਅੱਜ ਸਾਰੇ ਬੰਦੇ ਸ਼੍ਰੋਮਣੀ ਅਕਾਲੀ ਦਲ ਦੇ ਇਕੱਠੇ ਹੋ ਕੇ ਆਪਣੇ ਆਪਣੇ ਅਹੁਦਿਆਂ ਤੋਂ ਅਸਤੀਫਾ ਦਿੰਦੇ ਹਾਂ। ਅਸੀਂ ਆਪਣੇ ਇਸ ਅਹੁਦਿਆਂ ਤੇ ਰਹਿ ਕੇ ਕੰਮ ਨਹੀਂ ਕਰ ਸਕਾਂਗੇ ਜੇ ਇਦਾਂ ਹੀ ਅਕਾਲ ਤਖਤ ਸਾਹਿਬ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ। ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਹੋਰੀ, ਉਹਨਾਂ ਨੇ ਵੀ ਇਹ ਗੱਲ ਕਹੀ ਹੈ, ਕੱਲ ਤੁਸੀਂ ਸਾਰਿਆਂ ਨੇ ਪ੍ਰੈਸ ਨੂੰ ਦੇਖ ਲਈ ਹੈ, ਪੜ੍ਹ ਲਈ ਹੈ, ਉਹਨਾਂ ਨੇ ਵੀ ਇਸ ਗੱਲ ਦਾ ਰੋਸ ਜ਼ਾਹਰ ਕੀਤਾ। ਹੋਰ ਬਹੁਤ ਸਾਰੇ ਲੀਡਰ ਸਾਹਿਬਾਨ ਨੇ, ਵਰਕਰ ਸਾਹਿਬਾਨ ਨੇ, ਜਿਨ੍ਹਾਂ ਨੇ ਇਸ ਗੱਲ ਦਾ ਦੁੱਖ ਮਨਾਇਆ, ਉਹਨਾਂ ਨੇ ਆਪੋ ਆਪਣਾ ਰੋਸ ਜ਼ਾਹਰ ਕੀਤਾ। ਸੋ ਅਸੀਂ ਅੱਜ ਆਪਣੇ ਅਹੁਦੇ ਤੋਂ ਅਸਤੀਫਾ ਦੇਤਾ। ਅਸੀਂ ਪੰਥ ਲਈ, ਪੰਜਾਬ ਲਈ ਕੰਮ ਕਰਦੇ ਰਵਾਂਗੇ, ਪਰ ਜਦੋਂ ਤੱਕ ਇਸ ਗੱਲ ਦਾ ਕੋਈ ਨਿਤਾਰਾ ਨਹੀਂ ਹੁੰਦਾ, ਅਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਕੰਮ ਨਹੀਂ ਕਰਾਂਗੇ, ਕਿਉਂਕਿ ਲੋਕਾਂ 'ਚ ਜਾਂਦੇ ਆ ਤਾਂ ਲੋਕ ਸਾਨੂੰ ਸਵਾਲ ਪੁੱਛਦੇ ਆ, ਉਹਨਾਂ ਸਵਾਲਾਂ ਦਾ ਸਾਡੇ ਕੋਲ ਜਵਾਬ ਨਹੀਂ। ਅਸੀਂ ਬੜੇ ਦੁਖੀ ਹਾਂ, ਇਸ ਕਰਕੇ ਦੁਖੀ ਮਨ ਦੇ ਨਾਲ ਅੱਜ ਅਸੀਂ ਇਹ ਫੈਸਲਾ ਲਿਆ।
ਤੁਸੀਂ ਪਾਰਟੀ ਕਿਸੇ ਹੋਰ 'ਚ ਵੀ ਜਾ ਸਕਦੇ ਕਿ ਇਦਾਂ ਹੀ ਰਹੋਗੇ?
ਨਹੀਂ ਜੀ, ਪਾਰਟੀ ਕਿਸੇ ਹੋਰ ਜਾਣ ਦਾ ਤਾਂ ਹਲੇ ਕੋਈ ਗੱਲ ਹੀ ਨਹੀਂ ਕਿਸੇ ਦੀ।
ਨਾ ਇਸ ਤਰ੍ਹਾਂ ਦਾ ਕੋਈ ਸਿਆਸੀ ਗੱਲ ਆ, ਅਸੀਂ ਤਾਂ ਉਸ ਧਰਮ ਨੂੰ ਉੱਚ ਰੱਖ ਕੇ ਅਸੀਂ ਇਹ ਗੱਲ ਅੱਜ ਫੈਸਲਾ ਲਿਆ। ਬਾਕੀ ਜੇ ਕੋਈ ਬੰਦਾ ਕਿਸੇ ਪਾਰਟੀ 'ਚ ਬਾਅਦ ਦੇ ਵਿੱਚ ਜਾਂਦਾ ਤਾਂ ਉਹਦਾ ਆਪਣਾ ਨਿੱਜੀ ਉਹ ਹੋਊਗਾ, ਪਰ ਅਜੇ ਕੋਈ ਪਾਰਟੀ 'ਚ ਜਾਣ ਵਾਲਾ ਅਸੀਂ ਇਕੱਠੇ ਹੋ ਕੇ ਕਿਸੇ ਪਾਰਟੀ 'ਚ ਨਹੀਂ ਜਾ ਰਹੇ।
ਜਿਹੜਾ ਨਵ ਨਿਯੁਕਤ ਜਥੇਦਾਰ ਸਾਹਿਬ ਐਲਾਨੇ ਗਏ ਆ, ਉਹਨਾਂ ਨੂੰ ਅੱਜ ਤਾਜਪੋਸ਼ੀ 2:45 ਵਜੇ ਕੀਤੀ, ਉਹਦੇ ਬਾਰੇ ਕੀ?
ਦੇਖੋ, ਬੜਾ ਮੰਦਭਾਗਾ ਹੈ, ਬਹੁਤ ਮਾੜੀ ਗੱਲ ਹੈ। ਜਥੇਦਾਰ ਸਾਹਿਬ ਦੀ ਜਦੋਂ ਨਿਯੁਕਤੀ ਹੁੰਦੀ ਹੈ ਨਾ, ਤਾਂ ਉਹਦੇ ਵਾਸਤੇ ਇੱਕ ਮਾਣ ਮਰਿਆਦਾ ਹੈ ਸਿੱਖਾਂ ਦੀ। ਉਹਦੇ ਵਾਸਤੇ ਜਿਹੜੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ, ਉਹਨਾਂ ਦਾ ਹਾਜ਼ਰ ਹੋਣਾ ਜ਼ਰੂਰੀ ਹੈ। ਬਹੁਤ ਸਾਰੀਆਂ ਜਥੇਬੰਦੀਆਂ ਦੇ ਮੁਖੀ ਆਉਂਦੇ ਆ, ਉਹਨਾਂ ਨੂੰ ਸਤਿਕਾਰ ਦੇ ਨਾਲ ਬਿਠਾ ਕੇ, ਉਹਨਾਂ ਨੂੰ ਸਿਰ ਦੇ ਉੱਤੇ ਪੱਗ ਰੱਖ ਕੇ ਉਹ ਜਿਹੜਾ ਅਹੁਦਾ ਸੰਭਾਲਿਆ ਜਾਂਦਾ ਹੈ। ਪਰ ਅੱਜ ਜੋ ਹੋਇਆ ਘਟਨਾਕ੍ਰਮ, ਉਹਦੇ ਨਾਲ ਵੀ ਸਿੱਖਾਂ ਦੀ ਘਟਾਓ ਹੋਇਆ, ਉਹਦੇ ਨਾਲ ਵੀ ਸਾਡੇ ਮਨਾਂ ਨੂੰ ਠੇਸ ਪੁੱਜੀ ਆ ਕਿ ਕੋਈ ਚੋਰੀ ਦਾ ਕੰਮ ਥੋੜੀ ਕੀਤਾ। ਜੇ ਇਹ ਗੱਲ ਸਹੀ ਸੀਗੀ ਤਾਂ ਜਥੇਦਾਰ ਸਾਹਿਬ ਨੂੰ ਤੁਸੀਂ ਟਾਈਮ ਸਿਰ ਪਕਾਉਂਦੇ, ਪਰ ਤੁਸੀਂ ਕੱਲ ਪੜ੍ਹ ਲਿਆ ਹੋਣਾ, ਨਿਹੰਗ ਜਥੇਬੰਦੀਆਂ ਨੇ ਗੱਲ ਕਹਿ ਦਿੱਤੀ ਸੀ ਕਿ ਅਸੀਂ ਵਿਰੋਧ ਕਰਾਂਗੇ, ਅਸੀਂ ਉਹਨਾਂ ਨੂੰ ਅਹੁਦਾ ਸੰਭਾਲਣ ਨਹੀਂ ਦੇਵਾਂਗੇ। ਇਸ ਕਰਕੇ ਉਹਨਾਂ ਨੇ ਉਸ ਗੱਲ ਤੋਂ ਡਰਦੇ ਹੋਏ, ਕਿਉਂਕਿ ਬਹੁਤ ਜ਼ਿਆਦਾ ਵਿਦਰੋਹ ਹੋ ਗਿਆ, ਵਿਰੋਧ ਹੋ ਗਿਆ, ਇਸ ਕਰਕੇ ਉਹ ਚੋਰੀ ਛੁਪੇ ਜਥੇਦਾਰ ਸਾਹਿਬ ਨੂੰ ਬਿਠਾ ਦਿੱਤਾ ਗਿਆ ਸਵੇਰੇ। ਅਸੀਂ ਜੀ ਜਿਹੜੇ ਸਾਡੇ ਹਲਕੇ ਦੇ ਜਿਹੜੇ ਇੰਚਾਰਜ ਨੇ ਸਰਦਾਰ ਕਰਨ ਸਿੰਘ ਡੀਟੀਓ ਸਾਹਿਬ, ਮੈਂ ਉਹਨਾਂ ਨੂੰ ਕੱਲ ਇਹ ਗੱਲ ਕਹੀ ਸੀ ਕਿ ਵਿਆਪਕ ਰੋਸ ਹੈ ਸੰਗਤਾਂ ਦੇ ਵਿੱਚ, ਵਰਕਰਾਂ ਦੇ ਵਿੱਚ, ਤੇ ਉਹ ਕਹਿੰਦੇ ਵੀ ਮੈਨੂੰ ਵੀ ਇਸ ਗੱਲ ਦਾ ਤਾਂ ਦੁੱਖ ਹੈ, ਕਿਉਂਕਿ ਉਹਨਾਂ ਨੇ ਵੀ ਅੱਜ ਫੇਸਬੁੱਕ ਤੇ ਪੋਸਟ ਪਾਈ ਹੈ, ਸਰਦਾਰ ਹਰਮੋਹਨ ਸਿੰਘ ਸੰਧੂ ਹੋਰਾਂ ਨੇ ਵੀ ਪਾਈ ਹੈ, ਸਾਰੇ ਬੰਦਿਆਂ ਨੇ ਪਾਈ ਹੈ, ਮੇਰੇ ਖਿਆਲ ਲੱਖੇਵਾਲ ਸਾਹਿਬ ਨੇ ਵੀ ਇਹ ਗੱਲ ਕਿਹਾ ਹੈ ਵੀ ਅਸੀਂ ਸਹਿਮਤ ਨਹੀਂ। ਸੋ ਇਸ ਕਰਕੇ ਅਸੀਂ ਉਹਨਾਂ ਨੂੰ ਦੱਸਤਾ ਜੀ, ਅਸੀਂ ਤਾਂ ਆਪਣੇ ਹਲਕਾ ਇੰਚਾਰਜ ਨੂੰ ਦੱਸਣਾ ਹੈ। ਸਾਨੂੰ ਉਹ ਜਿਹੜੇ ਵੱਡੇ ਫੈਸਲੇ ਉਹ ਕਿਹੜਾ ਸਾਨੂੰ ਪੁੱਛ ਕੇ ਕਰਦੇ ਆ ਇਹ। ਦੇਖੋ ਜੀ, ਗੱਲ ਇਹ ਹੈ ਕਿ ਅਸੀਂ ਜਿਹੜੇ ਉਰੇ ਬੈਠੇ ਆ, ਅਸੀਂ ਬੈਠੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਦੇ ਉੱਤੇ। ਅਸੀਂ ਸੱਚੇ ਦਿਲ ਨਾਲ ਇਹ ਗੱਲ ਕਹਿੰਦੇ ਆ ਕਿ ਸਾਡੇ ਮਨ ਨੂੰ ਵਾਕਈ ਰੋਸ ਹੈ, ਦੁੱਖ ਹੈ, ਕੋਈ ਇਹ ਚ ਡਰਾਮੇਬਾਜ਼ੀ ਨਹੀਂ। ਮਜੀਠੀਆ ਸਾਹਿਬ ਜਾਣਨ, ਸਾਹਿਬ ਬਾਦਲ ਸਾਹਿਬ ਜਾਣਨ, ਪ੍ਰਧਾਨ ਜੀ, ਇਹ ਉਹਨਾਂ ਦਾ ਪਤਾ, ਸਾਨੂੰ ਨਹੀਂ ਪਤਾ ਉਹ ਡਰਾਮੇਬਾਜ਼ੀ ਕਰਦੇ ਆ। ਪਰ ਅਸੀਂ ਜਿਹੜੇ ਲੋਕ ਉਰੇ ਬੈਠੇ ਆ, ਸਾਡੇ ਮਨ ਨੂੰ ਵਾਕਈ ਠੇਸ ਪੁੱਜੀ ਆ, ਦੁੱਖ ਪੁੱਜਿਆ ਕਿ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਕਿਸੇ ਤਰੀਕੇ ਨਾਲ ਵੀ ਢਾਹ ਨਹੀਂ ਲੱਗਣੀ ਚਾਹੀਦੀ।
ਕਿੰਨੇ ਬੰਦੇ ਅਸਤੀਫਾ ਦੇ ਪ੍ਰਧਾਨ ਜੀ?
ਜਿੰਨੇ ਅਸੀਂ ਉਰੇ ਬੈਠੇ ਆ ਜੀ, ਵਰਕਰ ਆ। ਦੇਖੋ, ਸਭ ਤੋਂ ਇੱਕ ਗੱਲ ਹੋਰ ਮੈਂ ਇੰਪੋਰਟੈਂਟ ਗੱਲ ਕਰਦਾ ਉਰੇ, ਅਹੁਦੇਦਾਰ ਇੰਪੋਰਟੈਂਟ ਨਹੀਂ ਹੁੰਦੇ ਜਿਹਦੇ ਕੋਲ ਅਹੁਦਾ ਹੈ। ਸਭ ਤੋਂ ਇੰਪੋਰਟੈਂਟ ਜ਼ਰੂਰੀ ਹੁੰਦਾ ਪਿੰਡ ਦਾ ਵਰਕਰ, ਜਿਹਨੇ ਬੂਥ ਲਾਉਣਾ, ਜਿਹਨੇ ਕੰਮ ਕਰਨਾ ਪਿੰਡ ਦੇ। ਉਹ ਬੰਦਾ ਅੱਜ ਨਾਰਾਜ਼ ਹੈ, ਉਹ ਬੰਦਾ ਅੱਜ ਦੁਖੀ ਹੈ। ਮੇਰਾ ਕੀ ਆ, ਮੇਰੇ ਵਰਗੇ ਤਾਂ ਹੋਰ ਅਕਾਲੀ ਦਲ ਨੂੰ ਬਥੇਰੇ ਮਿਲ ਜਾਣਗੇ, ਪਰ ਵਰਕਰ ਜਿਹੜੇ ਆ ਨਾ, ਜਦ ਤੱਕ ਵਰਕਰ ਕਾਮਯਾਬ ਰਹਿਣਗੇ ਉਦੋਂ ਤੱਕ ਪਾਰਟੀ ਕਾਮਯਾਬ ਰਹਿੰਦੀ ਹੈ। ਤੇ ਅੱਜ ਵਰਕਰਾਂ ਦੇ ਮਨ ਦੇ ਵਿੱਚ ਅਫਸੋਸ ਹੈ, ਦੁੱਖ ਹੈ, ਜਿਹੜੇ ਬੂਥ ਲਾਉਂਦੇ ਆ, ਜਿਹੜੇ ਕੰਮ ਕਰਦੇ ਆ।